ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਡਰੱਗ ਫਰੰਟ ਦੇ ਉੱਤੇ 4 ਕਿਲੋ ਹੀਰੋਇਨ ਤੇ 6 ਅਸੀਂ ਜਿਹੜੇ ਡਰੱਗ ਕਾਰਟਲ ਦੇ ਸਮਗਲਰਸ ਨੇ ਉਹ ਅਰੈਸਟ ਕੀਤੇ ਹੈ, ਜਿਨ੍ਹਾਂ ਦੇ ਵਿੱਚ ਇੱਕ ਵਿਮਨ ਸਮਗਲਰ ਵੀ ਹੈ। ਇਹ ਸਾਰੀ ਕਾਰਵਾਈ ਸਾਡੇ ਛੇਹਰਟਾ ਪੁਲਿਸ ਸਟੇਸ਼ਨ ਦੇ ਅੰਡਰ ਹੋਈ ਹੈ ਔਰ ਜਿਹਦਾ ਸਾਰੀ ਦੇ ਸੁਪਰਵਿਜ਼ਨ ਕਰ ਰਹੇ ਸੀ ਡੀਸੀਪੀ ਜਗਜੀਤ ਵਾਲੀਆ ਜੀ, ਹਰਪਾਲ ਸਿੰਘ ਏਡੀਸੀਪੀ, ਸ਼ਿਵਦਰਸ਼ਨ ਸਾਡੇ ਏਸੀਪੀ ਔਰ ਇੰਸਪੈਕਟਰ ਵਿਨੋਦ ਕੁਮਾਰ ਤੇ ਇਹਨਾਂ ਦੀ ਟੀਮ। ਇਹਦੇ 'ਚ ਜਿਹੜੀ ਸਭ ਤੋਂ ਪਹਿਲਾਂ ਰਿਕਵਰੀ ਹੋਈ ਹੈ ਉਹ 3 ਕਿਲੋ ਦੀ ਹੋਈ। ਉਹਦੇ 'ਚ ਵਿਸ਼ਾਲ ਸਿੰਘ ਹੈ ਇੱਕ ਬੰਦਾ ਜਿਹੜਾ ਕਿ ਲੇਬਰ ਦਾ ਕੰਮ ਕਰਦਾ ਹੈ, ਗੁਰੂ ਕੀ ਵਡਾਲੀ ਛੇਹਰਟੇ ਦਾ ਰਹਿਣ ਵਾਲਾ ਹੈ। ਇਹ ਤੋਂ ਬਾਅਦ ਦੋ ਹੋਰ ਅਕਿਊਜ਼ ਫੜੇ ਗਏ, ਜਿਹਦਾ ਨਾਂ ਹੈ ਇੱਕ ਦਾ ਸੈਵਨ ਵੀਰ ਸਿੰਘ। ਜਿਹੜਾ ਸੈਵਨ ਵੀਰ ਹੈ, ਦੇ ਖਿਲਾਫ ਪਹਿਲਾਂ ਵੀ ਘਰਿੰਡੇ ਥਾਣੇ ਦੇ ਵਿੱਚ ਡਰੱਗ ਦਾ ਮੁਕੱਦਮਾ ਦਰਜ ਹੈ। ਇਹ ਸਨ of Jagir Singh, village Burj Sarai Amanat Khan, Tarn Taran district ਦਾ, 25 ਸਾਲ ਦੀ ਉਮਰ ਹੈ। ਡੈਕੋਰੇਸ਼ਨ ਤੇ ਡੀਜੇ ਦਾ ਕੰਮ ਨਾਲ ਨਾਲ ਕਰਦਾ, 8ਵੀਂ ਪੜ੍ਹਿਆ। ਇਸ ਤੋਂ ਇਲਾਵਾ ਇਹਦੇ ਨਾਲ ਦਿਦਾਰ ਸਿੰਘ ਏਲੀਅਸ ਕਾਲੀ, 50 ਸਾਲ ਦਾ ਹੈ, ਜਠੌਲ ਪੀਐਸ ਘਰਿੰਡਾ ਦਾ ਰਹਿਣ ਵਾਲਾ, ਲੇਬਰ ਦਾ ਕੰਮ ਕਰਦਾ, ਇਹ ਅਰੈਸਟ ਹੋਇਆ। ਇਸ ਤੋਂ ਬਾਅਦ ਦੂਜੇ ਜਿਹੜਾ ਰਿਲੇਟਡ ਮੋਡਿਊਲ ਸੀਗਾ ਜਾਂ ਜਿਹੜਾ ਉਹਦੇ ਜਸਬੀਰ ਕੌਰ, ਇਹ ਕਪੱਤਗੜ੍ਹ ਪੀਐਸ ਛੇਹਰਟਾ ਦੀ ਰਹਿਣ ਵਾਲੀ ਹੈ, ਕਾਫੀ ਵੱਡੀ ਸਪਲਾਇਰ ਹੈ ਔਰ ਇਹਦਾ ਜਿਹੜਾ ਡਾਇਰੈਕਟ ਲਿੰਕ ਹੈ ਰਣਜੀਤ ਚੀਤੇ ਦੇ ਜਿਹੜਾ ਕਾਰਟਲ ਮੋਡਿਊਲ ਹੈ, ਜੋ ਵੀ ਕਹਿ ਸਕਦੇ ਆਪਾਂ, ਉਹਦੇ ਨਾਲ ਹੈ। ਉਹਦੇ ਨਾਲ ਹਰਜੀਤ ਏਲੀਅਸ ਜੀਤਾ, ਇਹ ਸ਼ੇਰਸ਼ਾਹ ਸੂਰੀ ਰੋਡ ਛੇਹਰਟਾ ਦਾ, ਜੱਜ ਸਿੰਘ, ਇਹ ਵੀ ਗੁਰੂ ਕੀ ਵਡਾਲੀ ਦਾ, ਇਹ ਫੜੇ ਗਏ ਆ। ਹਰਜੀਤ ਜਿਹੜਾ ਜੀਤਾ ਹੈ, ਇਹਦੇ ਖਿਲਾਫ ਦੋ ਮੁਕੱਦਮੇ ਐਨਡੀਪੀਐਸ ਦੇ ਪਹਿਲਾਂ ਦਰਜ ਹੈ ਪੀਐਸ ਕੰਟੋਨਮੈਂਟ ਸੀਪੀ ਅੰਮ੍ਰਿਤਸਰ ਦੇ ਵਿੱਚ। ਜਿਹੜੀ ਮੋਡਸ ਆਪਰੈਂਡੀ 7 ਵੀਰ ਦੀ ਬੜੀ ਇੰਪੋਰਟੈਂਟ ਸਾਹਮਣੇ ਆਈ ਹੈ, ਉਹਨੇ ਬੱਕਰੀਆਂ ਦਾ ਕੰਮ ਕੀਤਾ ਸੀ, ਲਾਈਵ ਸਟਾਕ ਰੱਖੀ ਹੋਈ ਸੀ ਔਰ ਉਹਦੇ ਤਹਿਤ ਉਹਦਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਪਿੰਡ ਹੈ ਤੇ ਪਾਕਿਸਤਾਨ ਦੇ ਜਿਹੜੇ ਸਮਗਲਰਸ ਨੇ ਉਹਨਾਂ ਨਾਲ ਟਾਈ ਅਪ ਕਰਕੇ ਡਰੋਨ ਰਾਹੀਂ ਜਿਹੜੀ ਕੰਸਾਈਨਮੈਂਟ ਪੁਸ਼ ਕਰਾ ਕੇ ਉਸ ਤੋਂ ਬਾਅਦ ਉਹ ਕੀ ਕਰਦਾ ਸੀ, ਆਪਣੇ ਕਿਸੇ ਦੋਸਤ ਜਾਂ ਰਿਸ਼ਤੇਦਾਰ ਦੇ ਘਰ ਚੁੱਪ ਕਰਕੇ ਰੱਖਿਆ ਹੁੰਦਾ ਸੀ ਉਹਨੂੰ ਕਲੈਕਟ ਕਰਕੇ ਕੰਸਾਈਨਮੈਂਟ ਨੂੰ, ਤੇ ਅਗਲੇ ਦਿਨ ਜਾ ਕੇ ਉਹਨੂੰ ਚੁੱਕ ਕੇ ਤੇ ਅੱਗੇ ਡਿਸਟਰੀਬਿਊਟ ਦਾ ਕੰਮ ਕਰਦਾ ਸੀ। ਔਰ ਜੇ ਤੁਸੀਂ ਦੇਖੋ ਵੀ ਜਿਹੜਾ ਬੰਦਾ ਨੇ ਵੈਸੇ ਲਾਈਵ ਸਟਾਕ ਬੱਕਰੀਆਂ ਦਾ ਕੰਮ ਕਰ ਰਿਹਾ, ਉਹਦੀ ਕੋਠੀ ਉਸ ਸਟੈਂਡਰਡ ਨਾਲ ਬਹੁਤ ਵਧੀਆ, ਪਲੱਸ ਇਨੋਵਾ ਗੱਡੀ ਇੱਕ ਬਰਾਮਦ ਹੋਈ ਹੈ ਇਹ ਤੋਂ। ਸੋ ਇਹ ਬੜੀ ਇੰਪੋਰਟੈਂਟ ਗੱਲ ਹੈ। ਇਹਦਾ ਵੀ ਸਾਰਾ ਅਸੀਂ ਜਿਹੜਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਔਰ ਜਿਹੜੀ ਫਰੀਜ਼ਿੰਗ ਆਫ ਪ੍ਰਾਪਰਟੀ, ਉਹਦਾ ਵੀ ਕੰਮ ਇਹਦੇ ਤੇ ਕਾਰਵਾਈ ਕੀਤੀ ਜਾਊਗੀ। ਜਿਹੜੀ ਜਸਵੀਰ ਕੌਰ ਹੈ, ਇਹ ਰਣਜੀਤ ਚੀਤਾ ਤੁਹਾਨੂੰ ਪਤਾ ਹੀ ਬੜਾ ਮਸ਼ਹੂਰ ਬਿਗ ਫਿਸ਼ ਹੈਗੀ ਹੈ ਤੇ ਆਪਾਂ ਇਸ ਏਰੀਏ ਵਾਸਤੇ ਇਹਨੂੰ ਵੀ ਬਿਗ ਫਿਸ਼ ਕਹਿ ਸਕਦੇ ਹਾਂ, ਕਿਉਂਕਿ ਮੇਨ ਸਪਲਾਇਰ ਸੀਗੀ ਔਰ ਇਹ ਕਪੱਤਗੜ੍ਹ ਏਰੀਏ ਦੇ ਵਿੱਚ ਕਾਫੀ ਵੱਡੀ ਇਹਦੀ ਸਪਲਾਈ ਸੀਗੀ। ਜਿਹੜਾ ਇਹਨਾਂ ਦੋਨੋਂ ਜਿਹੜੇ ਕਾਰਟਲਸ ਨੇ, ਇਹਨਾਂ 'ਚ ਕਾਮਨ ਹੈਗਾ ਪਾਕਿਸਤਾਨੀ ਸਮਗਲਰਸ ਦਾ ਕਨੈਕਸ਼ਨ ਔਰ ਬਹੁਤ ਸਾਰੇ ਜਿਹੜੇ ਜਸਵੀਰ ਕੌਰ ਦੇ ਔਰ ਸੈਵਨ ਵੀਰ ਦੇ, ਇਹਨਾਂ ਦੇ ਕਨੈਕਸ਼ਨ ਜਿਹੜੇ ਆ ਇੰਡੀਆ ਦੇ ਵਿੱਚ ਜਿਹੜੇ ਬਾਰਡਰ ਦੇ ਉੱਤੇ ਜਸਵੀਰ ਕੌਰ ਦੇ, ਪਲੱਸ ਇੰਟਰਨੈਸ਼ਨਲ ਪਾਕਿਸਤਾਨ ਸਾਈਡ ਤੇ ਵੀ। ਔਰ ਜਿਹੜਾ ਸੈਵਨ ਵੀਰ ਹੈ, ਉਹ ਕਿਉਂਕਿ ਆਪ ਇੰਟਰਨੈਸ਼ਨਲ ਬਾਰਡਰ ਤੇ ਰਹਿੰਦਾ ਹੀ ਸੀ, ਉਹਦੇ ਬਹੁਤ ਸਾਰੇ ਪਾਕਿਸਤਾਨੀ ਸਮਗਲਰਾਂ ਨਾਲ ਲਿੰਕ ਸਾਹਮਣੇ ਆਏ ਨੇ। ਇਹਦੇ 'ਚ ਜਿਹੜੀ ਫਾਈਨੈਂਸ਼ੀਅਲ ਤੇ ਹਵਾਲਾ ਐਂਗਲ ਵੀ ਅਸੀਂ ਦੇਖ ਰਹੇ ਹਾਂ ਔਰ ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਸੰਭਵ ਨੇ, ਕਿਉਂਕਿ ਚੇਨ ਕਾਫੀ ਲੰਬੀ ਹੈ, ਜੇ ਕੰਮ ਚੱਲ ਰਿਹਾ। ਔਰ ਬੇਸਿਕਲੀ ਜਿਹੜੇ ਫੋਰਨ ਹੈਂਡਲਰਸ ਜਿਹਨੂੰ ਕਹਿ ਸਕਦੇ ਆ, ਚਾਹੇ ਉਹ ਪਾਕਿਸਤਾਨ 'ਚ ਹੈ, ਚਾਹੇ ਉਹ ਹੋਰ ਬਾਹਰ ਬੈਠੇ ਨੇ, ਪਲੱਸ ਜਿਹੜੇ ਸਾਡੇ ਇੰਡੀਅਨ ਸਮਗਲਰ ਨੇ ਜਿਹੜੇ ਜਸਵੀਰ ਕੌਰ ਦੀ ਮਦਦ ਕਰਦੇ ਸੀ ਇੰਟਰਨੈਸ਼ਨਲ ਬਾਰਡਰ ਦੇ ਕੋਲ, ਉਹਨਾਂ ਦੀ ਵੀ ਗ੍ਰਿਫਤਾਰੀ ਸੰਭਵ ਹੈ।
ਸਰ, ਜਸਬੀਰ ਕੌਰ ਕਿੰਨੀ ਦੇਰ ਤੋਂ ਕੰਮ ਕਰ ਰਹੀ ਸੀ?
ਜਸਵੀਰ ਕੌਰ ਨੂੰ ਕਾਫੀ ਟਾਈਮ ਹੋ ਗਿਆ ਜੀ ਔਰ ਜਿਹੜਾ ਸੈਵਨ ਵੀਰ ਹੈ, ਉਹ ਵੀ ਮਤਲਬ 4-5 5 ਸਾਲ ਹੋ ਗਏ ਉਹਨੂੰ। ਜਸਵੀਰ ਕੌਰ ਦੀ ਜਿਹੜੀ ਮੇਨ ਐਕਟੀਵਿਟੀ ਹੈ, ਸਾਲ ਕੁ ਤੋਂ ਕਾਫੀ ਸਰਗਰਮ ਸੀਗੀ। ਇਹ ਕੰਮ ਵੈਸੇ ਪਹਿਲਾਂ ਵੀ ਕਰ ਰਹੀ, ਕਿਉਂਕਿ ਚੀਤੇ ਦੇ ਜਿਹੜਾ ਗੈਂਗ ਹੈ ਉਹਨਾਂ ਨਾਲ ਇਹ ਕਨੈਕਟਡ ਹੈ, ਐਸੋਸੀਏਟਡ ਹੈ ਦੂਰੋਂ, ਤੇ ਉਹ ਫੈਮਿਲੀ ਵਾਈਜ਼ ਵੀ ਕਨੈਕਸ਼ਨ ਹੈਗਾ, ਉਹਨੂੰ ਸਾਰੀ ਇਹ ਬੈਕਅਪ ਮਿਲ ਰਿਹਾ ਸੀ।
ਚੀਤੇ ਦੇ ਸੰਪਰਕ 'ਚ ਸਰ ਇਹ ਕਦੋਂ ਕਦੋਂ ਆਈ ਸੀਗੀ ਔਰ ਜਿਸ ਲੈਵਲ ਦਾ ਉਹ ਕੰਮ ਕਰਦਾ ਹੈ?
ਇਹ ਰਿਲੇਟਿਵ ਨੇ ਨਾ ਇਹ। ਹਾਂਜੀ,
ਬੀਟੀ ਦਾ
ਹਾਂ, ਮਤਲਬ ਉਹੀ ਮੈਂ ਕਹਿ ਰਿਹਾ ਨਾ, ਫੈਮਿਲੀ ਕਨੈਕਸ਼ਨ ਹੈਗੇ ਨੇ ਉਹ, ਮਤਲਬ ਆਪਾਂ ਇਸ ਸਟੇਜ ਤੇ ਡਿਕਲੇਅਰ ਨਹੀਂ ਕਰ ਸਕਦੇ, ਬਟ ਹਾਂ, ਮਤਲਬ ਉਹਦੇ 'ਚ ਇਹ ਹੈਗੇ 2-3 ਸਾਲ ਤੋਂ ਕਾਫੀ ਨੇੜਤਾ ਹੈ ਔਰ ਫੈਮਿਲੀ ਮੈਂਬਰਾਂ ਦੇ ਹੀ ਉੱਥੇ ਆਪਸ 'ਚ ਕਾਫੀ ਸਾਂਝ ਹੈਗੀ ਹੈ ਤੇ ਆਉਣ ਜਾਣ ਵੀ ਹੈ।
ਮੇਰੇ ਸਰ ਸਵਾਲ ਇਹ
ਸਰ, ਬੱਕਰੀਆਂ ਦਾ ਇਸਤੇਮਾਲ ਕਿਸ ਕਰਕੇ ਕੀਤਾ ਜਾਂਦਾ ਸੀ ਕੋਈ ਮਤਲਬ?
ਜਿਸ ਲੈਵਲ ਤੇ
ਇਹ ਬੱਕਰੀਆਂ ਦਾ ਤਾਂ ਕੰਮ ਕਰ ਰਹੇ ਪਿੰਡ 'ਚ ਸਾਰੇ ਸੋਚਦੇ ਬੰਦਾ ਬੱਕਰੀਆਂ ਰੱਖਦਾ ਹੈ, ਗਰੀਬ ਜਿਹਾ ਬੰਦਾ, ਪਰ ਕੋਠੀ ਐਡੀ ਆਲਾਸ਼ਾਨ ਬਣ ਗਈ, ਇਨੋਵਾ ਗੱਡੀ ਲੈ ਲਈ ਤੇ ਲਾਈਫ ਸਟਾਈਲ ਵੀ ਵਧੀਆ ਅੰਦਰ।
ਤੇ ਕੰਮ ਕੀ ਕਰਦਾ ਸੀ?
ਹਾਂਜੀ।
ਸਰ, ਇਹਨਾਂ ਦੀ ਏਜ ਗਰੁੱਪ ਕਿੰਨੇ ਦੇ ਵਿੱਚ ਹੋ ਸਕਦੀ ਹੈ?
ਲੇਡੀ 60 ਸਾਲ ਦੀ ਹੈ ਜੀ, ਹਰਜੀਤ ਜੀਤਾ 38 ਸਾਲ ਦਾ, ਜੱਜ ਸਿੰਘ 19 ਸਾਲ ਦਾ, ਜਿਹੜੇ ਇਸ ਜਸਵੀਰ ਨਾਲ ਰਿਲੇਟਡ ਨੇ, ਵਿਸ਼ਾਲ 23 ਸਾਲ ਦਾ, ਸੈਵਨਵੀਰ 25 ਸਾਲ ਦਾ, ਦੀਦਾਰ ਸਿੰਘ ਏਲੀਅਸ ਕਾਲੀ 50 ਸਾਲ ਦਾ।
ਸਰ, ਇਹ ਸਾਰੇ ਇਕੱਠੇ ਕਿਵੇਂ ਹੋਏ?
ਜਿਸ ਲੈਵਲ ਤੇ ਸਰ ਚੀਤੇ ਦੀਆਂ
ਇਹ ਸਾਰੇ ਇਕੱਠੇ ਕਿਵੇਂ ਹੋਏ ਸੀ?
ਨਹੀਂ, ਸਾਰੇ ਇਕੱਠੇ ਨਹੀਂ ਜੀ, ਅਲੱਗ-ਅਲੱਗ ਪਰਚੇ ਦੋ ਦਰਜ ਹੋਏ ਆ। ਇਹਨਾਂ 'ਚ ਕਾਮਨ ਕਨੈਕਸ਼ਨ, ਮੈਂ ਪਹਿਲਾਂ ਜਿੱਦਾਂ ਬਰੀਫਿੰਗ 'ਚ ਕਿਹਾ ਕਿ ਪਾਕਿਸਤਾਨੀ ਸਮਗਲਰ ਨੇ, ਉਹਨਾਂ ਨੇ ਹੀ ਮਤਲਬ ਕਾਮਨ ਸਪਲਾਈ ਚੇਨ ਤੁਸੀਂ ਕਹਿ ਸਕਦੇ ਹੋ is common in both.
Sir, ਜਿਵੇਂ ਸਾਰੇ ਸਰਹੱਦੀ ਏਰੀਆ ਦੇ ਰਹਿਣ ਵਾਲੇ ਤਾਂ ਆਫਸ਼ੋਰ ਕਿ ਇਹ ਸਾਰੇ ਤੁਹਾਡੀ ਨਜ਼ਰ ਦੇ ਵਿੱਚ ਪਹਿਲਾਂ ਤੋਂ ਹੀ ਹੋਣਗੇ, ਕਿਉਂਕਿ ਸਾਰੇ ਪਾਕਿਸਤਾਨ ਤੋਂ ਮੰਗਵਾ ਰਹੇ। ਇੱਕ ਰੀ ਨਵੇਂ ਸਿਰ ਤੋਂ ਫਿਰ ਸੂਚੀਆਂ ਬਣਾਈਆਂ ਗਈਆਂ, ਨਵੇਂ ਸਿਰ ਤੋਂ ਫਿਰ ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਤੁਸੀਂ ਚਲਾ ਰਹੇ ਹੋ, ਇਸ ਦੇ ਵਿੱਚ ਨਵੇਂ ਸਿਰ ਤੋਂ ਫਿਰ ਇਹਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਜਾਂ ਜਿਹੜੇ ਕੋਈ ਬੇਲ ਆਊਟ ਵੀ ਹੋ ਗਏ ਨੇ?
ਦੇਖੋ, ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਚੱਲਦੇ ਰਹਿੰਦੇ, ਪਰ ਲਿਸਟ ਦੀ ਜਿਹੜੀ ਹੈ ਰਿਵਿਊ, ਉਹ ਡੈਫੀਨੇਟਲੀ ਸਾਰੇ ਪੰਜਾਬ 'ਚ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਚੱਲ ਹੀ ਰਿਹਾ, ਕਿਉਂਕਿ ਜ਼ਿਆਦਾਤਰ ਬਾਹਰਲੇ ਡਿਸਟ੍ਰਿਕਟ ਦੇ ਨੇ, ਤਰਨਤਾਰਨ ਜਾਂ ਹੋਰ, ਤੋਂ ਨੈਚੁਰਲੀ ਉਹ ਡਿਸਟ੍ਰਿਕਟ ਵੀ ਆਪਣੀ ਲਿਸਟ ਜਿਹੜੀ ਹੈ ਬਾਰਡਰ ਦੇ ਉੱਤੇ ਜਿਹੜੇ ਕੋਰੀਅਰਸ ਐਂਡ ਸਮਗਲਰਸ, ਉਹ ਰਿਵਿਊ ਕਰਦੇ ਰਹਿੰਦੇ ਆ।
ਅੰਮ੍ਰਿਤਸਰ ਕਿੱਥੇ ਦੇਣਾ ਸੀ ਸਮਾਨ ਸਰ?
ਚੀਤਾ ਗਰੁੱਪ ਅਜੇ ਸਰਗਰਮ ਹੈ ਨਾ ਇਹਦਾ ਮਤਲਬ?
ਹਾਂਜੀ,
ਇੱਥੇ ਸਮਾਨ ਕਿਹਨੂੰ ਡਿਲੀਵਰ ਕਰਨਾ ਸੀ ਸਰ?
ਉਹ ਸਾਰੇ ਕਰ ਰਹੇ ਆ ਜੀ। ਆ ਬੰਦੇ ਨਾਲ ਦੇ ਫੜੀ ਜਾ ਰਹੇ ਆ, ਜੱਜ ਵੀ ਫੜਿਆ ਗਿਆ, ਉਹ ਅੱਗੇ ਫਾਰਵਰਡ ਲਿੰਕੇਜਸ ਦੇ ਵਿੱਚ ਹੀ ਫੜਿਆ ਗਿਆ ਬੰਦਾ।
ਚੀਤਾ ਗਰੁੱਪ ਸਰ ਸਰਗਰਮ ਹੈ ਨਾ ਅਜੇ?
ਸਰ, ਇਹਨਾਂ ਦੀ ਮਾਰਕੀਟ ਵੈਲਿਊ ਕਿੰਨੀ ਹੈ ਬੱਕਰੀਆਂ?
ਚੀਤਾ ਗਰੁੱਪ ਅਜੇ ਮਤਲਬ ਸਾਇਲੈਂਟ ਨਹੀਂ ਹੋਏ?
ਮਤਲਬ ਦੇਖੋ, ਜਦੋਂ ਪੁਰਾਣੇ ਕਨੈਕਸ਼ਨ ਬਣ ਜਾਂਦੇ, ਤੁਹਾਨੂੰ ਪਤਾ ਹੀ ਹੈ, ਕੋਈ ਨਾ ਕੋਈ ਅੱਜ ਕੱਲ੍ਹ ਜਿਹੜੇ ਆਪਣੇ ਇੰਟਰਨੈਸ਼ਨਲ ਬਾਰਡਰ 'ਤੇ ਲੋਕ ਰਹਿ ਰਹੇ ਆ, ਸਮਗਲਰਸ ਦੇ ਆਮ ਜਿਹੜੇ ਵੀ ਕੇਸ ਆਪਾਂ ਫੜਦੇ ਆ, ਜਿਹੜੀ ਵੀ ਆਪਾਂ ਰਿਕਵਰੀ ਕਰਦੇ ਆ, ਉਹਦੇ 'ਚ ਬਾਕੀ ਚੀਜ਼ਾਂ ਤੋਂ ਇਲਾਵਾ ਸਭ ਤੋਂ ਮੇਨ ਗੱਲ ਇਹੀ ਆਉਂਦੀ ਹੈ ਕਿ ਪਾਕਿਸਤਾਨ ਨਾਲ ਸੰਪਰਕ ਸੀ।
ਸਰ, ਜਿਵੇਂ ਤੁਸੀਂ ਸਰ ਜ਼ਿਕਰ ਕੀਤਾ ਕਿ ਬੱਕਰੀਆਂ ਦਾ ਕੰਮ ਕਰਦੇ ਸੀ, ਆਲੀਸ਼ਾਨ ਕੋਠੀ ਬਣਾਈ ਹੈ, ਪ੍ਰਾਪਰਟੀ ਵੀ ਨਾਲ ਅਟੈਚ ਕੀਤੀ ਜਾ ਰਹੀ, ਕਾਰਵਾਈ ਹੋਏਗੀ?
ਔਰ ਹਾਂਜੀ, ਬਿਲਕੁਲ ਬਿਲਕੁਲ ਭਾਈ ਸਾਹਿਬ, ਉੱਤੇ ਅੱਜ ਹੀ ਇਹਨਾਂ ਨੂੰ ਕਹਿ ਦਿੱਤਾ ਕਿ ਰੈਵਨਿਊ ਤੋਂ ਅਸੀਂ ਲੈ ਕੇ ਉਹ ਕੋਠੀ ਦਾ ਸਾਰੀ ਫਰਦ ਵਗੈਰਾ ਅਸੀਂ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਜਲਦੀ ਭੇਜਾਂਗੇ।
ਠੀਕ ਹੈ।
ਸਰ, ਇਹਦੀ ਮਾਰਕੀਟ ਵੈਲਿਊ ਕਿੰਨੀ ਹੋਏਗੀ ਵੈਸੇ?
ਮੈਂ ਨਹੀਂ ਦੱਸ ਸਕਦਾ ਜੀ, ਨਾ ਆਪਣੀ ਕੰਮ ਹੈ, ਆਪਾਂ ਤਾਂ ਤੁਹਾਨੂੰ ਕੁਆਂਟੀਟੀ ਦੱਸਤੀ ਜੀ। Thank you.
ਹੋਰ ਕੋਈ ਲੋਕ ਹੈਗੇ ਨੇ ਸਰ ਇਹਨਾਂ ਨਾਲ ਮਿਲੇ ਹੋਏ, ਜਿਨ੍ਹਾਂ ਦੀ ਗ੍ਰਿਫਤਾਰੀ ਸੰਭਵ ਹੈ?
ਦੱਸਿਆ ਭਾਜੀ, ਦੇਖੋ ਇਹਨਾਂ ਨਾਲ ਹੋਏਗੀ, ਉਹਨਾਂ ਦੇ ਪਿੰਡ ਪੁੰਡ ਦੇ ਵੀ ਨੇੜੇ ਆ, ਅੱਗੇ ਪਿੱਛੇ ਜਿਵੇਂ ਆ ਆਪਣੇ ਇਹਦੇ 'ਚ ਵਿਸ਼ਾਲ ਪਹਿਲਾਂ ਫੜਿਆ ਗਿਆ, 7 ਵੀਰ, ਫਿਰ ਦਦਾਰ ਕਾਲੀ, ਇਹ ਸਾਰੇ ਲਿੰਕੇਜਸ ਵਾਲੇ ਬੰਦੇ ਹੀ ਆ ਜੀ। ਦੂਜੇ 'ਚ ਜੱਜ ਸਿੰਘ ਫੜਿਆ ਗਿਆ ਜਿਹੜਾ ਗੁਰੂ ਕੀ ਵਡਾਲੀ ਦਾ, ਉਹ ਵੀ ਅੱਗੇ ਇਹਨਾਂ ਤੋਂ ਹੀ ਲੈਂਦਾ ਸੀਗਾ ਸਮਾਨ।
ਇਹ ਸਰ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.